ਸਾਡੀ ਪੁਲਿਸ ਪਾਰਟੀ 골ਡਨ ਗੇਟ ਮੌਜੂਦ ਸੀ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਸਾਨੂੰ ਵੀ ਤਿੰਨ ਬੰਦੇ ਆ ਇੱਕ ਗੱਡੀ ਆ ਰਾਜਸਥਾਨ ਨੰਬਰ ਦੀ I21 I20 ਗੱਡੀ ਆ ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕਮਰ ਪੈਲਸ ਕਮਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜੇ ਆ ਉਹਨਾਂ ਚ ਇੱਕ ਦਾ ਨਾਮ ਸਾਨੂੰ ਸਾਹਿਲ ਗੱਲ ਦੂਜੇ ਦਾ ਨਾਮ ਗੈਬਰੀਅਲ ਆ ਤੇ ਤੀਜੇ ਦਾ ਧੋਪੀ 바ਸੀ ਮਲਾ ਤੇ ਇਹ ਜਿਹੜੇ ਦੋ ਪਹਿਲੇ ਆ ਉਹ ਗੁਮਟਾਲੇ ਦੇ ਆ ਜੇ ਇੱਥੇ ਖੜੇ ਨਸ਼ੇ ਸਪਲਾਈ ਕਰਨ ਲਈ ਖੜੇ ਆ ਜੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਆ ਸਕਦੇ ਆ ਜਿਹੜੀ ਸਾਡੀ ਪੁਲਿਸ ਪਾਰਟੀ ਆ ਕੇ ਇੱਥੇ ਤੇ ਰੇਡ ਕੀਤਾ ਤੇ ਮੌਕੇ ਤੇ ਜਿਹੜਾ ਜਿਹੜਾ ਕਾਰ ਚੱਲ ਕੇ ਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ ਜਿਹੜਾ ਗੱਡੀ ਦੇ ਵਿੱਚ ਬੈਠਾ ਹੈ ਜਿਹੜੇ ਬਾਹਰ ਦੋ ਬੰਦੇ ਖੜੇ ਸੀਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜਿਨਾਂ ਹੀ ਤਰਾਸੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 400 ਗ੍ਰਾਮ ਸਾਹਲ ਤੋਂ ਤੇ 300 ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ ਕੁੱਲ 700 ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਮੁਕੱਦਮਾ ਦਰਜ ਕਰਨ ਲਈ ਇਹ ਮਹੌਲੀ ਭੇਜਿਆ ਜਦੋਂ ਮੁਕੱਦਮਾ ਦਰਜ ਹੋ ਕੇ ਆ ਜਾਂਦਾ ਤਾਂ ਅਗਲੀ ਤਫ਼ਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇ ਕੱਲੂ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇ ਸਰ ਇਹ ਸਪਲਾਈ ਕਰਨ ਆ ਰਹੇ ਸੀ ਕਿਸ਼ਨ ਨੂੰ ਹਾਂਜੀ ਇਹ ਇੱਥੇ ਸਪਲਾਈ ਕਰਨ ਲਈ ਖੜੇ ਸੀਗੇ ਜੀ ਜੋ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਉਹਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਗੋਲਡਨ ਗੇਟ ਮੌਜੂਦ ਸੀ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਸਾਨੂੰ ਵੀ ਤਿੰਨ ਬੰਦੇ ਆ ਇੱਕ ਗੱਡੀ ਆ ਰਾਜਸਥਾਨ ਨੰਬਰ ਦੀ I21 I20 ਗੱਡੀ ਆ ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕਮਰ ਪੈਲਸ ਕਮਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜੇ ਆ ਉਹਨਾਂ ਚ ਇੱਕ ਦਾ ਨਾਮ ਸਾਨੂੰ ਸਾਹਿਲ ਗਿੱਲ ਦੂਜੇ ਦਾ ਨਾਮ ਗੈਬਰੀਅਲ ਤੇ ਤੀਜੇ ਦਾ ਗੋਪੀ 바ਸੀ ਮਲਾ ਤੇ ਇਹ ਜਿਹੜੇ ਦੋ ਇਕੱਲੇ ਆ ਉਹ ਗਮਟਾਲੇ ਦੇ ਆ ਇਹ ਇੱਥੇ ਖੜੇ ਨਸ਼ਾ ਸਪਲਾਈ ਕਰਨ ਲਈ ਖੜੇ ਆ ਜੇ ਇਹਨਾਂ ਤੇ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦੇ ਆ ਜਿਹੜੀ ਸਾਡੀ ਪੁਲਿਸ ਪਾਰਟੀ ਆ ਆ ਕੇ ਇਧਰ ਤੇ ਰੇਡ ਕੀਤਾ ਤੇ ਮੌਕੇ ਤੇ ਜਿਹੜਾ ਜਿਹੜਾ ਕਾਰ ਚੱਲ ਗਿਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ ਜਿਹੜਾ ਗੱਡੀ ਦੇ ਵਿੱਚ ਬੈਠਾ ਹੈ ਜਿਹੜੇ ਬਾਹਰ ਦੋ ਬੰਦੇ ਖੜੇ ਹੈਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜਿਨਾਂ ਹੀ ਤਰਾਸੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 400 ਗ੍ਰਾਮ ਸਾਹਲ ਤੋਂ ਤੇ 300 ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ ਕੁੱਲ 700 ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਮਕਦਮਾ ਦਾ ਅਧਿਕਾਰ ਲਈ ਇਹ ਮਹੌਲੀ ਭੇਜਿਆ ਜਦੋਂ ਮਕਦਮਾਦਾਰ ਜੇ ਹੋ ਕੇ ਆ ਜਾਂਦਾ ਤਾਂ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇ ਕੱਲੂ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇ ਸਰ ਇਹ ਸਪਲਾਈ ਕਰਨ ਆ ਰਹੇ ਸੀ ਕਿਸ਼ਨ ਨੂੰ ਹਾਂਜੀ ਇਹ ਇੱਥੇ ਸਪਲਾਈ ਕਰਨ ਲਈ ਖੜੇ ਸੀਗੇ ਜੀ ਜੋ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਉਹਦੇ ਮੁਤਾਬਕ